ਮਾਊਂਟ ਹੋਥਮ ਵਿਕਟੋਰੀਆ ਦੀਆਂ ਸਭ ਤੋਂ ਠੰਡੀਆਂ ਥਾਵਾਂ ਦੇ ਵਿੱਚ ਇੱਕ ਹੈ, ਪਰ ਬਹੁਤ ਸਾਰੇ ਲੋਕ ਇੱਥੇ ਐਡਵੈਂਚਰ ਦੇ ਵਾਸਤੇ ਜਾਂਦੇ ਨੇ। ਪਰ ਬੀਤੇ ਦਿਨੀ ਕੁਝ ਖਬਰਾਂ ਆਈਆਂ ਜਿੱਥੇ ਕੁਝ ਐਡਵੈਂਚਰ ਦੇ ਵਾਸਤੇ ਗਏ ਜਿਹੜੇ ਲੋਕ ਉੱਥੇ ਅਚਾਨਕ ਬਰਫ਼ਬਾਰੀ ਦੇ ਵਿੱਚ ਫਸ ਜਾਂਦੇ ਨੇ ਤੇ ਜਿਸ ਤੋਂ ਬਾਅਦ ਐਮਰਜੈਂਸੀ ਸਰਵਿਸਿਜ਼ ਨੇ ਇਹਨਾਂ ਲੋਕਾਂ ਨੂੰ ਜਿਹੜਾ ਰੈਸਕਿਊ ਕੀਤਾ। ਇਹਨਾਂ ਦੇ ਨੰਬਰ ਜਿਹੜੇ ਨੇ ਦਰਜਨ ਤੋਂ ਲੈ ਕੇ ਜਿਹੜਾ 20 ਤੋਂ 22 ਤੱਕ ਦੇ ਜਿਹੜੇ ਅੰਕੜੇ ਹੁਣ ਤੱਕ ਸਾਹਮਣੇ ਆਏ ਨੇ। ਇਸ ਦੇ ਨਾਲ ਹੀ ਚੱਲਦਿਆਂ ਜਿਹੜਾ ਸਰਕਾਰ ਦੇ ਵੱਲੋਂ ਕੁਝ ਚੇਤਾਵਨੀਆਂ ਦਿੱਤੀਆਂ ਗਈਆਂ ਨੇ, ਉਹਨਾਂ ਨੇ ਕਿਹਾ ਜੇਕਰ ਤੁਸੀਂ ਕਿਸੇ ਵੀ ਐਡਵੈਂਚਰਸ ਟ੍ਰੇਲ ਜਾਂ ਕਿਸੇ ਵੀ ਬਰਫੀਲੀ ਥਾਂ ਤੇ ਜਾਂਦੇ ਆ ਤਾਂ ਉਸ ਤੋਂ ਪਹਿਲਾਂ ਆਪਣੇ ਮੌਸਮ ਦੀ ਜਾਣਕਾਰੀ ਜ਼ਰੂਰ ਰੱਖੋ ਤੇ ਨਾਲ ਦੀ ਨਾਲ ਆਪਣੇ ਨਾਲ GPS phone ਜਾਂ ਸੈਟੇਲਾਈਟ ਫੋਨ ਲੈ ਕੇ ਜ਼ਰੂਰ ਜਾਓ, ਤਾਂ ਕਿ ਤੁਸੀਂ ਫਸਣ ਦੀ ਹਾਲਤ ਦੇ ਵਿੱਚ ਕਿਸੇ ਤਰੀਕੇ ਨਾਲ ਜਿਹੜੀਆਂ ਐਮਰਜੈਂਸੀ ਸਰਵਿਸਿਜ਼ ਨੂੰ ਕੰਟੈਕਟ ਕਰ ਸਕੋ ਜਾਂ ਫਿਰ ਆਪਣੇ ਆਪ ਨੂੰ ਇਹਨਾਂ ਸਮੱਸਿਆਵਾਂ ਚੋਂ ਬਾਹਰ ਕੱਢਣ ਦਾ ਯਤਨ ਕਰ ਸਕੋ। ਇਸ ਦੇ ਨਾਲ ਹੀ ਦੱਸਿਆ ਜਾ ਰਿਹਾ ਕਿ ਕੁਝ ਕੁ ਲੋਕ ਇੱਕਾ ਦੁੱਕਾ ਜਿਹੜੇ ਨੇ ਉਹ ਇਸ ਸਾਰੇ ਦੇ ਦੌਰਾਨ ਜ਼ਖਮੀ ਵੀ ਹੋਏ ਨੇ, ਪਰ ਫਿਲਹਾਲ ਐਮਰਜੈਂਸੀ ਸਰਵਿਸਿਜ਼ ਦੇ ਵੱਲੋਂ ਇਹਨਾਂ ਸਾਰਿਆਂ ਦਾ ਬਚਾਅ ਕਰ ਲਿਆ ਗਿਆ। ਸੋ ਇਸ ਲਈ ਜੇਕਰ ਤੁਸੀਂ ਕਿਤੇ ਵੀ ਬਰਫੀਲੀ ਥਾਂ ਦੇ ਉੱਤੇ ਘੁੰਮਣ ਵਾਸਤੇ ਜਾ ਰਹੇ ਹੋ, ਆਪਣਾ ਤੇ ਆਪਣੇ ਪਰਿਵਾਰ ਦਾ ਖਾਸ ਧਿਆਨ ਰੱਖੋ ਅਤੇ ਜਿੰਨੇ ਵੀ ਸਿਗਨਲਸ ਜਾਂ ਫਿਰ ਉੱਥੇ ਜਿਹੜੇ ਵੀ ਸਾਈਨਸ ਨੇ ਉਹਨਾਂ ਨੂੰ ਫੋਲੋ ਕਰੋ, ਤਾਂ ਕਿ ਤੁਹਾਡੀ ਜਿਹੜੀ ਹੈ ਜਾਨ ਖਤਰੇ ਤੋਂ ਬਾਹਰ ਬਚੀ ਰਵੇ ਅਤੇ ਇਸ ਤਰ੍ਹਾਂ ਦੇ ਜਿਹੜੇ ਐਡਵੈਂਚਰ ਨੇ ਤੁਹਾਡੇ ਵਾਸਤੇ ਖਤਰਨਾਕ ਤੇ ਜਾਨਲੇਵਾ ਵੀ ਸਾਬਤ ਹੋ ਸਕਦੇ ਨੇ। ਹੋਰ ਇਸ ਤਰ੍ਹਾਂ ਦੀਆਂ ਜਾਣਕਾਰੀਆਂ ਦੇ ਲਈ ਦੇਖਦੇ ਰਹੋ Punjabi Media Australia. ਸਾਡੇ ਚੈਨਲ ਤੇ ਵਿਜ਼ਿਟ ਕਰਨ ਲਈ ਤੁਹਾਡਾ ਧੰਨਵਾਦ।